ہاں جی دوستو، اج آپاں تہاڈے نال اک گل کرنی اے تے ضرੂਰੀ وشے تے گل کرنی تے 2 منٹ لئی ضرور جڑیو ਸਾਰੇ ਭਰਾ، ਸੁਣ ਕੇ ਜਾਇਓ۔ ਖਾਸ ਕਰਕੇ ਆਪਣਾ ਯੂਥ ਜਿਹੜੇ ਭਰਾ ਨੇ ਉਹ ਜੀ ਇਹ ਗੱਲ ਨੂੰ ਸੁਣਿਓ। اک ਟਾਈਮ ਦੀ ਗੱਲ ਏ, ਜੇਲ੍ਹ ਦੇ ਵਿੱਚ ਨਾ ਦੋ ਬੰਦੇ ਹੁੰਦੇ ਨੇ, ਆਪ 'ਚ ਕੈਦੀ ਗੱਲ ਕਰਦੇ ਹੁੰਦੇ ਨੇ ਤੇ ਇੱਕ ਕੈਦੀ ਦੂਜੇ ਨੂੰ ਪੁੱਛਦਾ ਵੀ ਤੂੰ ਕਿਹੜੇ ਕੇਸ 'ਚ ਆਇਆ, ਕੀ ਕੀਤਾ ਤੂੰ, ਕੀ ਗੁਨਾਹ ਕੀਤਾ ਜਿਹੜਾ ਤੂੰ ਇੱਥੇ ਆਇਆ? ਉਹ ਆਂਹਦਾ ਮੈਂ ਇੱਕ ਮਰਡਰ ਕੇਸ 'ਚ ਆਇਆ ਹੋਇਆ ਵਾਂ। ਤੇ ਉਹ ਆਂਹਦਾ ਵੀ ਕਿਵੇਂ ਤੇਰੇ ਤੋਂ ਮਰਡਰ ਕਿਵੇਂ ਹੋ ਗਿਆ, ਕੀ ਗੱਲਬਾਤ ਹੋਈ? ਉਹ ਆਂਹਦਾ ਵੀ ਸਾਡੇ ਐਂ ਕੋਈ ਪ੍ਰੋਗਰਾਮ ਸੀਗਾ ਤੇ ਮੈਂ ਘੋੜੀ ਤੇ ਤੁਰਿਆ ਜਾਂਦਾ ਸੀ ਤੇ ਮੈਂ ਤੁਰਿਆ ਜਾਂਦਾ ਸੀ ਤੇ ਅੱਗੋਂ ਇੱਕ ਬੰਦਾ ਆਇਆ ਤੇ ਉਹ ਮੇਰੀ ਘੋੜੀ ਦੇ ਵਿੱਚ ਵੱਜਿਆ ਤੇ ਜਦੋਂ ਵਿੱਚ ਵੱਜਿਆ ਤੇ ਉਹਨੇ ਮੈਨੂੰ ਪੁੱਠਾ, ਮੈਂ ਉੱਤਰ ਕੇ ਉਹਦਾ ਮੰਨ ਲਓ ਕਤਲ ਕਰਤਾ, ਉਹਨੂੰ ਮਾਰਤਾ। ਉਸ ਤੋਂ ਬਾਅਦ ਉਹਦੇ ਕਰਕੇ ਮੈਨੂੰ ਉਹਦੀ ਸਜ਼ਾ ਹੋ ਗਈ। ਤੇ ਉਹ ਆਂਹਦਾ ਵੀ ਕਿੰਨਾ ਟਾਈਮ ਹੋ ਗਿਆ ਇੱਥੇ ਆਏ ਨੂੰ ਅੰਦਰ ਜੇਲ੍ਹ 'ਚ? ਉਹ ਕਹਿੰਦਾ 2-3 ਸਾਲ ਹੋ ਗਏ ਨੇ। ਉਹ ਆਂਹਦਾ 3 ਸਾਲ ਹੋ ਗਏ ਨੇ, ਜੇ ਅੱਜ ਉਹੀ ਬੰਦਾ ਤੈਨੂੰ ਕਿਤੇ ਮੰਨ ਲਓ ਫਿਰ ਮਿਲੇ, ਫਿਰ ਤੇਰੇ ਵਿੱਚ ਵੱਜੇ ਤੇ ਅੱਜ ਤੂੰ ਕੀ ਕਰੇਂਗਾ? ਉਹ ਕਹਿੰਦਾ ਵੀ ਜੇ ਅੱਜ ਉਹ ਬੰਦਾ ਮੈਨੂੰ ਦੁਬਾਰਾ ਮਿਲੇ ਨਾ ਤੇ ਮੇਰੇ ਵਿੱਚ ਵੱਜੇ ਘੋੜੀ ਦੇ ਤੇ ਮੈਨੂੰ ਬੇਸ਼ੱਕ 100 ਗਾਲ੍ਹ ਕੱਢ ਜੇ ਤੇ ਮੈਂ ਉੱਤਰ ਕੇ ਤੇ ਉਹਦੇ ਪੈਰੀਂ ਹੱਥ ਲਾ ਕੇ ਉਹਨੂੰ ਆਖਾਂ ਵੀ ਹੱਥ ਜੋੜ ਕੇ, ਬਾਈ ਚਾਰ ਗਾਲ੍ਹਾਂ ਹੋਰ ਕੱਢ ਲਾ, ਮੈਨੂੰ ਕੋਈ ਦੁੱਖ ਨਹੀਂ, ਕੋਈ ਗੱਲ ਨਹੀਂ, ਮੇਰਾ ਤੇਰੇ ਨਾਲ ਕੋਈ ਰੌਲਾ ਨਹੀਂ, ਤੂੰ ਚਲਾ ਜਾ। ਤੇ ਆਂਹਦਾ ਮੈਂ ਚੁੱਪ ਕਰਕੇ ਆਪਣੇ ਅਗਾਂਹ ਘਰ ਨੂੰ ਤੁਰ ਜਾਂਗਾ। ਪਰ ਕਹਿੰਦਾ ਜਿਹੜਾ ਉਹ ਟਾਈਮ ਲੰਘ ਗਿਆ ਨਾ, ਉਹ ਗਲਤੀ ਹੋ ਗਈ, ਉਹ ਵਾਪਸ ਨਹੀਂ ਆਉਂਦੀ ਹੁਣ। ਉਹ ਬੰਦੇ ਨੂੰ ਜਦੋਂ ਸੱਜਣੋ ਇੱਕ ਵਾਰ ਬੰਦੇ ਤੋਂ ਗਲਤੀ ਹੋ ਜਾਂਦੀ, ਟਾਈਮ ਲੰਘ ਜਾਂਦਾ, ਫਿਰ ਉੱਥੇ ਜਾ ਕੇ ਪਛਤਾਵਾ ਹੁੰਦਾ ਬੰਦੇ ਨੂੰ ਵੀ 2 ਮਿੰਟ ਦਾ ਗੁੱਸਾ ਜਿਹੜਾ ਮਾਰ ਲੈਂਦਾ ਤੇ ਚੰਗਾ ਰਹਿ ਜਾਂਦਾ, ਕਿਉਂਕਿ ਉਹ ਜਿਹੜਾ ਟਾਈਮ ਲੰਘ ਜਾਂਦਾ ਨਾ, ਉਹ ਮੁੜ ਕੇ ਹੱਥ ਨਹੀਂ ਆਉਂਦਾ। ਤੇ ਜਦੋਂ ਉਹ ਟਾਈਮ ਲੰਘਦਾ, ਉਹ ਬੰਦਾ ਆਪ ਤਾਂ ਰੁਲਦਾ ਹੀ ਰੁਲਦਾ, ਆਪਣੀ ਜ਼ਿੰਦਗੀ ਤਾਂ ਮੰਨ ਲਓ ਖਰਾਬ ਹੋ ਹੀ ਜਾਂਦੀ ਏ, ਪਿੱਛੇ ਸਾਰੇ ਪਰਿਵਾਰ ਦੀ ਰੁਲ ਜਾਂਦੀ, ਸਾਰਾ ਪਰਿਵਾਰ ਵੀ ਰੁਲ ਜਾਂਦਾ, ਬੱਚੇ ਰੁਲ ਜਾਂਦੇ, ਸਾਰਾ ਪਰਿਵਾਰ ਦੀ ਵੀ ਜ਼ਿੰਦਗੀ ਖਰਾਬ ਹੋ ਜਾਂਦੀ। ਸੱਜਣੋ, ਇਹ ਚੀਜ਼ਾਂ ਜਿਹੜੀਆਂ ਨੇ ਕਿਸੇ ਦੇ ਮੋਢਿਆਂ ਤੇ ਪਾਈਆਂ, ਕਿਸੇ ਦੇ ਡੱਬ ਦੇ ਵਿੱਚ ਪਾਈਆਂ ਚੀਜ਼ਾਂ ਦੂਰੋਂ ਦੂਰੋਂ ਹੀ ਸੋਹਣੀਆਂ, ਠੀਕ ਏ। ਜਦੋਂ ਬੰਦੇ ਦੇ ਸਿਰ ਪੈਂਦੀਆਂ ਨਾ ਚੀਜ਼ਾਂ, ٹھیک اے, اودوں ਬੰਦੇ ਨੂੰ ਭੁਗਤਣੀਆਂ ਬਹੁਤ ਔਖੀਆਂ ਹੋ ਜਾਂਦੀਆਂ ਨੇ। ਫਿਰ ਬੰਦੇ ਨੂੰ ਬੜਾ ਲੰਮਾ ਪਛਤਾਵਾ ਹੁੰਦਾ ਤੇ ਪਰ ਬਾਅਦ ਚ ਪਛਤਾਇਆ ਕੀ ਕਰੇ, ਜਦੋਂ ਮੰਨ ਲਓ ਚਿੜੀਆ ਚੁਗ ਲਿਆ ਖੇਤ, ਕਿਵੇਂ ਕਹਿੰਦੇ ਹੁੰਦੇ ਨੇ, ٹھیک اے۔ ਇਸ ਲਈ ਮੇਰੇ ਭਰਾ, ਜਿਹੜਾ ਨੌਜਵਾਨ ਮੁੰਡਿਆਂ ਨੂੰ ਬੇਨਤੀ, ਜਿਹੜੇ ਗਰੁੱਪ ਬਾਜ਼ੀਆਂ ਬਣਾ ਬਣਾ ਕੇ ਇੱਕ ਦੂਜੇ ਦੇ ਨਾਲ ਬਿਨਾਂ ਗੱਲੋਂ, ਕੋਈ ਰੌਲਾ ਨਹੀਂ, ਕੋਈ ਵੱਟ ਦਾ ਰੌਲਾ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਬਿਨਾਂ ਗੱਲੋਂ ਐਵੇਂ ਜਿਹੜਾ ਨਾ ਲੜੋ, ਇਹ ਚੀਜ਼ਾਂ 'ਚ ਕੁਛ ਨਹੀਂ ਪਿਆ। ਮੰਨ ਲਓ ਸਾਰੇ ਰਲ ਮਿਲ ਕੇ ਰਹੋ। ਤੇ ਵੀਡੀਓ ਵਧੀਆ ਲੱਗੀ ਤੇ ਜਿਨ੍ਹਾਂ ਨੂੰ ਇਹ ਆਪਣੀ ਮੰਨ ਲਓ ਵਧੀਆ ਵੀਡੀਓ ਲੱਗੀ, ਜ਼ਰੂਰ ਵੀਡੀਓ ਵੱਧ ਤੋਂ ਵੱਧ ਸਪੋਰਟ ਕਰਿਓ, ਵੀਡੀਓ ਦੀ ਸ਼ੇਅਰ ਕਰ ਦਿਓ ਤਾਂ ਜੋ ਸਾਰੇ ਸੱਜਣਾਂ ਤੱਕ ਜ਼ਰੂਰ ਪਹੁੰਚ ਜੇ।